ਡੀਆਈਜੀ ਜੇਲ੍ਹਾਂ ਦਲਜੀਤ ਸਿੰਘ ਰਾਣਾ ਦਾ ਅਨੰਦਪੁਰ ਸਾਹਿਬ ਅਤੇ ਅਗੰਮਪੁਰਾ ਵਿਖੇ ਕੀਤਾ ਗਿਆ ਵਿਸ਼ੇਸ਼ ਸਨਮਾਨ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar। ਇਹ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਅਤੇ ਪਿੰਡ ਅਗੰਮਪੁਰ ਦੀਆਂ ਹਨ, ਜਿੱਥੇ ਪੰਜਾਬ ਪੁਲਿਸ ਦੇ ਡੀਆਈਜੀ ਜੇਲ੍ਹਾਂ ਦਲਜੀਤ ਸਿੰਘ ਰਾਣਾ ਦਾ ਵਿਸ਼ੇਸ਼ ਤੌਰ ਤੇ ਅਗ- ਅਗੰਮਪੁਰ ਪਿੰਡ ਅਤੇ ਇਸ ਤੋਂ ਇਲਾਵਾ ਅਨੰਦਪੁਰ ਸਾਹਿਬ ਵਿਖੇ ਨੌਜਵਾਨ ਆਗੂ ਮਨਪ੍ਰੀਤ ਸਿੰਘ ਮਨੀ ਵੱਲੋਂ ਅਤੇ ਸੰਜੀਵਨ ਰਾਣਾ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਜ਼ਿਕਰਯੋਗ ਹੈ ਕਿ ਦਲਜੀਤ ਸਿੰਘ ਰਾਣਾ ਬੀਤੇ ਸਮੇਂ ਦੌਰਾਨ ਅਮਰੀਕਾ ਦੇ ਵਿੱਚ ਹੋਈਆਂ ਅੰਤਰਰਾਸ਼ਟਰੀ ਪੁਲਿਸ ਖੇਡਾਂ ਦੇ ਵਿੱਚ ਜੈਵਲਿਨ ਥਰੋ ਦੇ ਵਿੱਚ ਗੋਲਡ ਮੈਡਲ ਹਾਸਲ ਕਰਕੇ ਆਏ ਸਨ ਅਤੇ ਇਸ ਤੋਂ ਇਲਾਵਾ ਉਹ ਪੰਜਾਬ ਪੁਲਿਸ ਦੇ ਵਿੱਚ ਪਦ ਉੱਨਤ ਹੋਣ ਤੋਂ ਬਾਅਦ ਡੀਆਈਜੀ ਜੇਲ੍ਹਾਂ ਲੱਗੇ ਹਨ, ਜਿਸ ਤੋਂ ਬਾਅਦ ਉਹਨਾਂ ਦਾ ਇਲਾਕੇ ਅੰਦਰ ਥਾਂ ਥਾਂ ਤੇ ਸਨਮਾਨ ਕੀਤਾ ਜਾ ਰਿਹਾ ਹੈ, ਜਿਸ ਤਹਿਤ ਉਹਨਾਂ ਦਾ ਅਨੰਦਪੁਰ ਸਾਹਿਬ ਵਿਖੇ ਵੀ ਮਨਪ੍ਰੀਤ ਸਿੰਘ ਮਨੀ ਅਤੇ ਇਸ ਤੋਂ ਇਲਾਵਾ ਅਗੰਮਪੁਰ ਦੇ ਸੰਜੀਵਨ ਰਾਣਾ ਅਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਉਕਤ ਤਸਵੀਰਾਂ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਅਤੇ ਪਿੰਡ ਅਗੰਮਪੁਰ ਤੋਂ ਸਾਹਮਣੇ ਆਈਆਂ ਹਨ।
ਇਹਨੂੰ ਆਇਓ ਅੱਧੇ ਬੰਦੇ ਮਾੜੇ ਪਿੱਛੇ ਨੂੰ ਹੋ ਜਾਓ। ਗੋਨੇ ਭਾਜੀ, ਗੋਨੇ ਭਾਈ, ਮਾੜੇ ਨਾਲ ਨੂੰ ਯਾਰ, ਮਾੜੇ ਜਿਹਾ ਖੋਲ ਦੋ, ਆਹ ਜੀ ਜਾਂ ਖੋਲ ਲੋ।
ਦੋਨੋਂ ਥੋੜੀ ਸਾਈਡ।
ਇਹਨੂੰ ਆਇਓ ਅੱਧੇ ਬੰਦੇ ਪੈਸੇ ਲਾਣ ਵਾਲੇ ਆ ਬਸ। ਉਹ ਅੰਕਲ ਨੂੰ ਤਾਂ ਕਰ ਲਓ ਅੱਗੇ, ਸੰਜੀਵਨ ਅੰਕਲ ਨੂੰ ਵੀ ਕਰੋ ਅੱਗੇ, ਦੋਨਾਂ ਨੂੰ ਅੱਗੇ ਕਰੋ, ਅੱਗੇ ਨੂੰ ਹੋ ਜਾਓ। ਨੰਦਾ ਜੀ, ਤੁਸੀਂ ਵੀ ਆਇਓ ਅੱਧੇ ਬੰਦੇ।
ਜੁਗਰਾਜ, ਤੂੰ ਨਾਲ।
ਕੋਈ ਨਹੀਂ, ਮੈਂ ਇੱਥੇ ਖੜਦਾ। ਇਹਨੂੰ ਆਇਓ ਅੱਧੇ ਬੰਦੇ।
ਜੁਗਰਾਜ, ਤੂੰ ਨਾਲ।
ਕੋਈ ਨਹੀਂ, ਮੈਂ ਇੱਥੇ ਖੜਦਾ। ਦੇਖਿਓ ਇੱਕ ਮਿੰਟ ਬਸ ਇੱਧਰ।